ਭਾਜੀ, ਪਲੇਨ ਤਾਂ ਮੈਂ ਦੇਖ ਲਈਆਂ, ਚੈੱਕ ਦਿਖਾਓ ਵਧੀਆ ਜੀ, ਕੋਈ ਮੋਟਾ ਚੈੱਕ ਹੋਵੇ।
ਲੈ ਕੇ ਭੱਜਾਂ।
ਹਾਂ, ਅ, ਨਹੀਂ, ਮੈਂ ਕਿਹਾ ਪਜਾਮਾ ਬੜਾ ਸੋਹਣਾ, ਇਹ ਬਹੁਤ ਘੈਂਟ ਸਟੱਫ ਹੈ ਇਹਦਾ।
ਫਿਰ ਐ ਐ ਐ ਕੀ ਕਰੀ ਜਾਂਦਾ ਸੀ?
ਮੈਂ ਕਿਹਾ ਇਹਦੇ ਨਾਲ ਪਾ ਕੇ ਨਾ ਭੱਜਿਆ ਬੜਾ ਵਧੀਆ ਜਾਊਗਾ, ਜਿੰਮ ਚੱਲਾਂਗੇ।
ਤੇ ਫਿਰ ਯਾਰ ਇਦਾਂ ਕਹਿਣਾ ਯਾਰ।
ਏਦਾਂ ਹੀ ਤਾਂ ਕਹਿ ਏਦਾਂ ਹੀ ਤਾਂ ਕਹਿ ਰਿਹਾ ਭਾਜੀ ਮੈਂ। ਉਹ ਦਿਖਾਓ ਨਾ ਚੈੱਕ, ਆ ਕੀ ਦਿਖਾਈ ਜਾਂਦੇ ਹੋ? ਉਹ ਦੇਖੋ ਉਹ। ਭਾਜੀ, ਉਧਰ ਦੇਖ ਕੇ ਕੱਢੋ ਨਾ।
ਪਤਾ ਨਹੀਂ ਇਸ਼ਾਰੇ ਕਿਹੜੇ ਐ ਗਲਤ ਜਿਹਾ ਕਰੀ ਜਾਂਦਾ।
ਬੰਦਾ ਹੀ ਵਧੀਆ ਲਿਆਇਆ ਮੈਂ ਨਾਲ ਅੱਜ।
ਚੰਗੇ ਇਸ਼ਾਰੇ ਕਰਿਆ ਕਰੋ ਯਾਰ, ਇਹਨੂੰ ਫੜੇ ਜਾਵਾਂਗੇ।